ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੇ ਗੁਰ ਸਮਝਾਇਆ। ਸਾਹਿਬ ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ ਕਿ ਹੇ ਭਾਈ, ਭਾਲ ਕਰਦਿਆਂ ਕਰਦਿਆਂ ਜਦੋਂ ਮੈਂ ਗੁਰੂ ਮਹਾਂਪੁਰਖ ਨੂੰ ਮਿਲਿਆ ਤਾਂ ਪੂਰੇ ਗੁਰੂ ਨੇ ਮੈਨੂੰ ਇੱਕ ਸਮਝ ਬਖਸ਼ੀ ਹੈ। ਸਮਰੱਥ ਗੁਰੂ ਕਿਰਪਾ ਕਰਦੇ ਨੇ, ਗਿਆਨ ਦੀ ਦਾਤ ਬਖਸ਼ਦੇ ਨੇ, ਸਮਝ ਬਖਸ਼ਦੇ ਹਨ। ਆਨ ਸਗਲ ਵਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਸਤਿਗੁਰ ਪਾਤਸ਼ਾਹ ਮਹਾਰਾਜ ਸਮਝ ਬਖਸ਼ਦੇ ਨੇ, ਗਿਆਨ ਬਖਸ਼ਦੇ ਨੇ ਕਿ ਮਾਇਆ ਦੇ ਮੋਹ ਤੋਂ ਬਚਣ ਲਈ ਹੋਰ ਸਾਰੀਆਂ ਜੁਗਤੀਆਂ, ਸਾਰੀਆਂ ਜਿੰਨੀਆਂ ਵੀ ਕੋਈ ਕੋਈ ਉਦਮ ਕਰਦਾ ਹੈ, ਜੁਗਤੀ ਵਰਤਦਾ ਹੈ ਕਿ ਮੈਂ ਮਾਇਆ ਤੋਂ ਬਚ ਸਕਾਂ, ਇਹਨਾਂ ਦੇ ਵਿੱਚੋਂ ਕੋਈ ਇੱਕ ਜੁਗਤ ਵੀ ਕੰਮ ਨਹੀਂ ਆਉਂਦੀ ਹੈ। ਭਾਵੇਂ ਸਿੱਧ ਗੁਰੂ ਪਾਤਸ਼ਾਹ ਜੀਆਂ ਦੇ ਜਦੋਂ ਚਰਨਾਂ 'ਚ ਆਏ, ਉਹਨਾਂ ਨੇ ਵੀ ਸਤਿਗੁਰਾਂ ਦੇ ਚਰਨਾਂ 'ਚ ਆ ਕੇ ਬੇਨਤੀ ਕੀਤੀ ਕਿ ਬੜੇ ਤਰ੍ਹਾਂ ਦੇ ਯਤਨ ਕੀਤੇ ਨੇ ਅਸੀਂ, ਬੜੇ ਤਰ੍ਹਾਂ ਦੇ ਨਾਲ ਉਸ ਅਕਾਲ ਪੁਰਖ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਵੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਵਾਧੇ। ਪਾਠ ਵੀ ਕੀਤੇ, ਵੇਦਾਂ ਸ਼ਾਸਤਰ ਧਾਰਮਿਕ ਪੁਸਤਕਾਂ ਦੀ ਵਿਚਾਰ ਵੀ ਕੀਤੀ, ਲੰਮੇ ਪੈ ਪੈ ਕੇ ਡੰਡੌਤਾਂ ਵੀ ਕੀਤੀਆਂ, ਪਰ ਫਿਰ ਵੀ ਇਸ ਮਾਇਆ ਦੇ ਨਾਲੋਂ, ਇਸ ਵਿਕਾਰਾਂ ਦੇ ਨਾਲੋਂ ਸਾਡਾ ਸਾਥ ਨਹੀਂ ਛੁੱਟਿਆ ਹੈ। ਬਲਕਿ ਜਿੰਨਾ ਕੋਈ ਸਾਧਨਾ ਕੀਤੀ, ਜਿੰਨੀਆਂ ਰਿੱਧੀਆਂ ਸਿੱਧੀਆਂ ਆਈਆਂ, ਸਾਨੂੰ ਉਹਨਾਂ ਦਾ ਹੰਕਾਰ ਹੋ ਗਿਆ। ਅਧਿਕ ਅਹੰ ਬੁੱਧ ਵਾਧੇ, ਹੰਕਾਰ ਦੇ ਵਿੱਚ, ਹਉਮੈ ਦੇ ਵਿੱਚ ਹੋਰ ਬੰਨੇ ਗਏ, ਛੁਟਕਾਰਾ ਕੋਈ ਨਹੀਂ ਹੋਇਆ ਹੈ। ਛੁਟਕਾਰਾ ਕਦੋਂ ਹੋਇਆ? ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਕਹਿੰਦੇ ਹਾਰ ਕੇ ਫਿਰ ਅਸੀਂ ਸੁਆਮੀ ਗੁਰੂ ਦੇ ਚਰਨਾਂ ਵਿੱਚ ਆਏ, ਬੇਨਤੀ ਕੀਤੀ ਸਾਨੂੰ ਵਿਵੇਕ ਬੁੱਧ, ਸਮਝ ਵਾਲੀ, ਗਿਆਨ ਵਾਲੀ ਦਾਤ ਬਖਸ਼ੋ, ਬੁੱਧ ਬਖਸ਼ੋ, ਸਮੱਤ ਬਖਸ਼ੋ।
ਪਿਆਰੇ, ਇਨ ਵਿਧ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਗੁਰੂ ਤੋਂ ਫਿਰ ਵਿਵੇਕ ਵਾਲੀ ਬੁੱਧ ਮੰਗੀ, ਗਿਆਨ ਵਾਲੀ ਪਰਖ ਵਾਲੀ ਬੁੱਧ ਮੰਗੀ, ਜਿਹਦੇ ਰਾਹੀਂ ਫਿਰ ਇਹ ਸਮਝ ਆਇਆ ਕਿ ਜਿੰਨੀਆਂ ਵੀ ਹੋਰ ਜੁਗਤੀਆਂ ਨੇ, ਜਿੰਨੇ ਵੀ ਹੋਰ ਸਾਧਨ ਨੇ ਸੰਸਾਰ ਦੇ ਵਿੱਚ ਕੀਤੇ ਜਾਂਦੇ, ਉਹਨਾਂ ਦੇ ਨਾਲੋਂ ਇਹਨਾਂ ਵਿਕਾਰਾਂ ਦੇ ਨਾਲ, ਇਹਨਾਂ ਮੋਹ ਦੇ ਨਾਲ, ਮਾਇਆ ਦੇ ਨਾਲ ਸਾਡਾ ਜਿਹੜਾ ਪ੍ਰੇਮ ਹੈ ਉਹ ਖਤਮ ਨਹੀਂ ਹੁੰਦਾ। ਇਸ ਕਰਕੇ ਇਹ ਸਾਰੀਆਂ ਜੁਗਤੀਆਂ ਮੁਕਤੀਆਂ ਸਾਰੀਆਂ ਫੇਲ ਨੇ, ਇਹ ਕਿਸੇ ਵੀ ਕੰਮ ਨਹੀਂ ਆਉਂਦੀਆਂ। ਹਰ ਹਰ ਨਾਮ ਧਿਆਇਆ ਤੇ ਪ੍ਰਮਾਤਮਾ ਦਾ ਨਾਮ ਸਿਮਰਿਆ ਹੋਇਆ ਹੀ ਸਾਡੇ ਕੰਮ ਆਉਂਦਾ ਹੈ। ਨਾ ਮਾਇਆ ਕੰਮ ਆਉਂਦੀ ਹੈ, ਨਾ ਕੀਤੇ ਹੋਏ ਜਿਹੜੇ ਸਾਡੇ ਧਾਰਮਿਕ ਕਰਮ ਨੇ ਉਹ ਕੰਮ ਆਉਂਦੇ ਨੇ। ਕੰਮ ਕੀ ਆਏਗਾ? ਕੇਵਲ ਤੇ ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੀ ਕੰਮ ਆਏਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਆਨ ਸਗਲ ਵਿਧ ਕਾਮ ਨਾ ਆਵੈ, ਹਰ ਹਰ ਨਾਮ ਧਿਆਇਆ। ਭਾਈ, ਹੋਰ ਸਾਰੀਆਂ ਜੁਗਤੀਆਂ ਵਿੱਚੋਂ ਕੋਈ ਇੱਕ ਜੁਗਤ ਵੀ ਕੰਮ ਨਹੀਂ ਆਉਂਦੀ, ਪਰਮਾਤਮਾ ਦਾ ਨਾਮ ਹੀ, ਪਰਮਾਤਮਾ ਦਾ ਸਿਮਰਿਆ ਹੋਇਆ ਨਾਮ ਹੀ ਕੰਮ ਆਉਂਦਾ ਹੈ। ਤਾਂ ਤੇ ਮੋਹਿ ਧਾਰੀ ਓਟ ਗੋਪਾਲ। ਇਸ ਵਾਸਤੇ ਹੇ ਭਾਈ, ਮੈਂ ਫਿਰ ਪਰਮਾਤਮਾ ਦਾ ਆਸਰਾ ਲੈ ਲਿਆ, ਗੁਰੂ ਦਾ ਆਸਰਾ ਲੈ ਲਿਆ। ਸਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ ਰਹਾਉ। ਤੇ ਪਾਤਸ਼ਾਹ ਜੀ ਕਹਿੰਦੇ, ਜਦੋਂ ਮੈਂ ਪੂਰੇ ਗੁਰੂ ਦੀ ਮੱਤ ਲੈ ਕੇ, ਪੂਰੇ ਗੁਰੂ ਤੋਂ ਗਿਆਨ ਲੈ ਕੇ ਸਰਬ ਵਿਆਪਕ ਪਰਮਾਤਮਾ ਦੀ ਸ਼ਰਨ ਪਿਆ, ਸਰਬ ਵਿਆਪਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ, ਗੁਰੂ ਦੀ ਸ਼ਰਨ ਵਿੱਚ ਆ ਗਿਆ, ਤਾਂ ਤੇ ਮੋਹਿ ਧਾਰੀ ਓਟ ਗੋਪਾਲ, ਸ਼ਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਪਾਤਸ਼ਾਹ ਕਹਿੰਦੇ ਫਿਰ ਸਾਰੇ ਮਾਇਆ ਦੇ ਜੰਜਾਲ ਨਾਸ ਹੋ ਗਏ। ਜਿਹੜੇ ਅੰਦਰ ਵਿਕਾਰ ਸੀ, ਅੰਦਰ ਮਾਇਆ ਦਾ ਮੋਹ ਸੀ, ਜਦੋਂ ਗੁਰੂ ਨੇ, ਸਮਰੱਥ ਗੁਰੂ ਨੇ ਕਿਰਪਾ ਕਰਕੇ ਬੁੱਧ ਵਿਵੇਕ ਬਖਸ਼ੀ, ਗਿਆਨ ਵਾਲੀ ਪਰਖ ਵਾਲੀ ਬੁੱਧ ਬਖਸ਼ੀ, ਤਾਂ ਫਿਰ ਗੁਰੂ ਦੇ ਗਿਆਨ ਰਾਹੀਂ ਗੁਰੂ ਦੀ ਸ਼ਰਨ ਵਿੱਚ ਆਇਆ। ਗੁਰੂ ਦੀ ਸ਼ਰਨ ਵਿੱਚ ਆ ਕੇ, ਪਰਮਾਤਮਾ ਦੀ ਸ਼ਰਨ ਵਿੱਚ ਆ ਕੇ ਮੇਰੇ ਅੰਦਰੋਂ ਸਾਰੀ, ਪਾਤਸ਼ਾਹ ਜੀ ਕਹਿੰਦੇ, ਜਿਹੜੀ ਮਾਇਆ ਦੀ ਮਾਇਆ ਦੇ ਜੰਜਾਲ ਸੀ, ਇਹ ਮੋਹ ਸੀ, ਮਮਤਾ ਸੀ, ਵਿਕਾਰ ਸਨ, ਸਾਰੇ ਭਾਈ ਫਿਰ ਨਾਸ ਹੋ ਗਏ ਹਨ। ਰਹਾਉ। ਸੁਰਗ ਮਿਰਤ ਪਿਆਲ ਭੂ ਮੰਡਲ ਸਗਲ ਵਿਆਪੇ ਮਾਈ। ਸੁਰਗ ਸਵਰਗ ਜਿਹੜਾ ਦੇਵ ਲੋਕ ਹੈ, ਜਿੱਥੇ ਦੇਵਤੇ ਲੋਕ ਰਹਿੰਦੇ ਨੇ। ਮਿਰਤ ਜਿੱਥੇ ਆ ਅਸੀਂ ਵਸ ਰਹੇ ਹਾਂ, ਇਹਨੂੰ ਮਿਰਤ ਲੋਕ ਕਿਹਾ ਜਾਂਦਾ ਹੈ। ਮਿਰਤ ਮਿਰਤ ਲੋਕ ਜਗ ਸਾਜਿਆ, ਜਿਉ ਬਾਲੂ ਕਰ ਬਾਰ, ਬਿਨਸਤ ਬਾਰ ਨ ਲਖਈ, ਜਿਉ ਕਾਗਦ ਬੂੰਦਾਰ। ਇਹਨੂੰ ਮਿਰਤ ਲੋਕ ਕਹਿੰਦੇ ਹਨ। ਪਿਆਲ ਜਿਹੜਾ ਪਤਾਲ ਲੋਕ ਹੈ, ਭੂਮੰਡਲ ਸਾਰੀਆਂ ਧਰਤੀਆਂ। ਤੇ ਪਾਤਸ਼ਾਹ ਕਹਿੰਦੇ ਨੇ, ਹੇ ਜੀਵ, ਦੇਵਲੋਕ, ਮਾਤ ਲੋਕ, ਪਤਾਲ ਲੋਕ, ਸਾਰੀਆਂ ਧਰਤੀਆਂ, ਇਹ ਸਾਰੀਆਂ ਸਾਰੀ ਹੀ ਸ੍ਰਿਸ਼ਟੀ ਮਾਇਆ ਦੇ ਮੋਹ ਦੇ ਵਿੱਚ ਫਸੀ ਹੋਈ ਹੈ। ਸਗਲ ਵਿਆਪੇ ਮਾਏ। ਇਹ ਸਾਰੀ ਹੀ ਸ੍ਰਿਸ਼ਟੀ, ਸਾਰੀ ਕਾਇਨਾਤ ਜਿੰਨੀ ਵੀ ਨਿਰੰਕਾਰ ਨੇ ਸਾਜੀ ਹੈ, ਸਾਰੀ ਮਾਇਆ ਦੇ ਵਿੱਚ ਫਸੀ ਹੋਈ ਹੈ। ਜੀ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਈ। ਹੇ ਭਾਈ, ਸੱਚ ਸਦਾ ਪ੍ਰਮਾਤਮਾ ਦਾ ਨਾਮ ਸਿਮਰਿਆ ਕਰ। ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰਿਆ ਕਰ, ਉਹਦਾ ਨਾਮ ਜਪਿਆ ਕਰ। ਇਹੀ ਹੈ ਜਿਹੜਾ ਜਿੰਦ ਨੂੰ ਮਾਇਆ ਦੇ ਮੋਹ ਦੇ ਵਿੱਚੋਂ ਬਚਾਉਣ ਵਾਲਾ ਹੈ। ਹੋਰ ਕੋਈ ਸਾਧਨ ਰਾਹੀਂ ਮਾਇਆ ਦੇ ਮੋਹ ਤੋਂ ਬਚਿਆ ਨਹੀਂ ਜਾ ਸਕਦਾ। ਇਸ ਕਰਕੇ ਇਹੀ ਹੈ ਸਾਰੀਆਂ ਕੁਲਾਂ ਨੂੰ ਤਾਰਨ ਵਾਲਾ। ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੀ ਸਾਰੀਆਂ ਕੁਲਾਂ ਨੂੰ ਤਾਰਨ ਵਾਲਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਤੇ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਕਹਿੰਦੇ ਨੇ, ਹੇ ਨਾਨਕ, ਮਾਇਆ ਤੋਂ ਨਿਰਲੇਪ ਪਰਮਾਤਮਾ ਦਾ ਨਾਮ ਗਾਉਣਾ ਚਾਹੀਦਾ ਹੈ। ਨਾਮ ਦੀ ਬਰਕਤ ਦੇ ਨਾਲ ਸਾਰੇ ਹੀ ਖਜ਼ਾਨਿਆਂ ਦੀ ਪ੍ਰਾਪਤੀ ਹੋ ਜਾਂਦੀ ਹੈ। ਕਰ ਕਿਰਪਾ ਜਿਸ ਦੇ ਸੁਆਮੀ ਬਿਰਲੇ ਕਾਹੂ ਜਾਣਾ। ਇਸ ਕਰਕੇ ਬੇਨਤੀ ਕਰਿਆ ਕਰ, ਗੁਰੂ ਚਰਨਾਂ ਦੇ ਵਿੱਚ ਆ ਕੇ ਸਤਿਗੁਰਾਂ ਤੋਂ ਨਾਮ ਦੀ ਦਾਤ ਮੰਗਿਆ ਕਰ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਪਰ ਇਹ ਭੇਤ ਭਾਈ ਕਿਸੇ ਉਸ ਬਿਰਲੇ ਮਨੁੱਖ ਨੇ ਸਮਝਿਆ ਹੈ ਜਿਸ ਨੂੰ ਮਾਲਕ ਪ੍ਰਭੂ ਆਪ ਮਿਹਰ ਕਰਕੇ ਨਾਮ ਦੀ ਦਾਤ ਦਿੰਦਾ ਹੈ, ਜਿਹਦੇ ਤੇ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ, ਤਰੁੱਠਦੇ ਨੇ, ਤਰੁੱਠ ਕੇ ਆਪਣੇ ਨਾਮ ਦੀ ਦਾਤ ਬਖਸ਼ਦੇ ਹਨ। ਇਹ ਭੇਤ, ਇਹ ਮਾਇਆ ਦੀ ਖੇਡ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਜਪਿਆਂ ਪਾਤਸ਼ਾਹ ਕਹਿੰਦੇ ਨਾ ਸੁਣੀ ਹੈ, ਇਹਦੀ ਸਮਝ ਵੀ ਸਾਨੂੰ ਨਹੀਂ ਹੈ, ਪਤਾ ਸਭ ਕੁਝ ਹੈ। ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ ਕਾਹੇ ਕੀ ਕੁਛ ਲਾਤ, ਹਾਥ ਦੀਪ ਕੂਏ ਪਰੈ। ਪਾਤਸ਼ਾਹ ਕਹਿੰਦੇ ਨਹੀਂ ਹੈ ਸਾਨੂੰ ਪਤਾ ਨਹੀਂ, ਪਤਾ ਸਾਨੂੰ ਸਾਰਿਆਂ ਨੂੰ, ਮੈਂ ਜਾਣਦੇ ਹਾਂ ਸਾਰੇ, ਪਰ ਫਿਰ ਵੀ ਪਾਤਸ਼ਾਹ ਕਹਿੰਦੇ ਗੁਰੂ ਦੀ ਕਿਰਪਾ ਦੁਆਰਾ ਇਹ ਤੋਂ ਛੁਟਕਾਰਾ ਨਹੀਂ ਹੋ ਸਕਣਾ ਤੇਰਾ। ਇਸ ਕਰਕੇ ਕਿ ਮਾਇਆ ਨੇ ਸਾਨੂੰ ਆਪਣੇ ਚੱਕਰਾਂ ਦੇ ਵਿੱਚ ਪਾਇਆ ਹੋਇਆ ਹੈ। ਭਾਈ ਜਦੋਂ ਬਾਹਰ ਆ ਜਾਂਦੇ ਹਾਂ, ਅਕਾਲ ਪੁਰਖ ਵਾਹਿਗੁਰੂ ਦੀ ਰਚਾਈ ਹੋਈ ਮਾਇਆ ਸਾਡੇ ਤੇ ਵਰਤ ਜਾਂਦੀ ਹੈ ਤੇ ਇਹ ਮਾਇਆ ਤੋਂ ਬਚਾਉਣ ਵਾਲਾ ਵੀ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ, ਜਿਹੜਾ ਉਹਦਾ ਨਾਮ ਜਪਦਾ ਹੈ, ਸਿਮਰਨ ਕਰਦਾ ਹੈ। ਪਾਤਸ਼ਾਹ ਕਹਿੰਦੇ ਉਹ ਮਾਇਆ ਤੋਂ ਬਚ ਜਾਂਦਾ ਹੈ, ਨਹੀਂ ਸਾਰੀ ਸ੍ਰਿਸ਼ਟੀ ਮਾਇਆ ਦੇ ਅਧੀਨ ਹੈ। ਸਾਰੀ ਸ੍ਰਿਸ਼ਟੀ ਜਿੰਨੀ ਵੀ ਸ੍ਰਿਸ਼ਟੀ ਨਜ਼ਰ ਆ ਰਹੀ ਹੈ, ਸਿੱਧ ਵੀ ਹੋਏ ਨੇ, ਜਤੀ ਵੀ ਹੋਏ ਨੇ, ਸਾਰੇ ਮਾਇਆ ਦੇ ਵਿੱਚ ਹੀ ਗ੍ਰਸਤ ਹੋਏ ਨੇ, ਸਭ ਤੇ ਮਾਇਆ ਦਾ ਅਸਰ ਹੋਇਆ ਹੈ। ਬਚਿਆ ਕੌਣ ਹੈ? ਜਿਹੜਾ ਸਮਰੱਥ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ, ਸਮਰੱਥ ਗੁਰੂ ਦੀ ਸ਼ਰਨ ਵਿੱਚ ਆ ਕੇ ਨਾਮ ਜਪ ਕੇ ਨਾਮ ਨੂੰ ਆਪਣੇ ਹਿਰਦੇ 'ਚ ਵਸਾਇਆ, ਗੁਰੂ ਦੇ ਗਿਆਨ ਨੂੰ ਆਪਣੇ ਹਿਰਦੇ 'ਚ ਵਸਾਇਆ, ਉਹ ਬਚ ਗਏ ਹਨ ਇਸ ਮਾਇਆ ਤੋਂ।